ਆਪਰੇਸ਼ਨ ਹੋਇਆ ਸੰਘ ਦਾ ਤੇ ਪਹਿਲਾਂ ਚੀਜ਼ ਕੋਈ ਖਾਂਦੇ ਸੀ ਤੇ ਨੱਕ ਥਾਣੀ ਨਿਕਲ ਜਾਂਦੀ ਹੈ।
ਆਪਣੀ ਜਾਨ ਜੋਖਮ 'ਚ ਪਾ ਕੇ ਬੈਠੇ, ਤੁਹਾਨੂੰ ਆਪਣੀ ਜਾਨ ਦਾ ਕੋਈ ਫਿਕਰ ਨਹੀਂ, ਬੱਚਿਆਂ ਨੂੰ ਤਾਂ ਭੇਜਦਾ।
ਅਸੀਂ ਤੇ ਸਭ ਕੁਝ ਵੇਖਿਆ ਆ, ਸਾਨੂੰ ਹੁਣ ਕੋਈ ਗੱਲ ਨਹੀਂ ਜਿਸ ਤਰ੍ਹਾਂ ਹੋਊ ਸਾਡੇ ਨਾਲ।
ਇਸ ਵਕਤ ਅਸੀਂ ਅਜਨਾਲਾ ਹਲਕੇ 'ਚ ਮੌਜੂਦ ਹਾਂ, ਪਿੰਡ ਹੈ ਗੱਗੋਮਾਲ। ਹਾਲਾਤ ਇਹ ਨੇ ਕਿ ਇਹ ਇਲਾਕਾ ਜੋ ਹੈ ਚਾਰੇ ਪਾਸਿਓਂ ਪਾਣੀ ਨਾਲ ਘਿਰਿਆ ਹੋਇਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਜਦੋਂ ਅਸੀਂ ਇੱਥੋਂ ਗੁਜ਼ਰ ਰਹੇ ਸੀ, ਅਸੀਂ ਘਰ ਦੇਖਿਆ, ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਘਰ ਦੇ ਅੰਦਰ ਪਾਣੀ ਵੜਿਆ ਹੋਇਆ ਸੀ ਤੇ ਉੱਪਰ ਅਸੀਂ ਦੇਖਿਆ ਕਿ ਬੇਬੇ ਬਾਪੂ ਜੋ ਨੇ ਉਹ ਮਸਾਂ ਗੁਜ਼ਾਰਾ ਕਰ ਰਹੇ ਨੇ, ਇੱਕ ਤਾਕ ਦੇ ਵਿੱਚ ਸੀ। ਅਸੀਂ ਆਏ ਉਹਨਾਂ ਨਾਲ ਗੱਲਬਾਤ ਕਰਨ ਲਈ, ਉਹਨਾਂ ਦੇ ਹਾਲਾਤ ਜਾਣਨ ਦੇ ਲਈ। ਬਾਪੂ ਮਹਿੰਦਰ ਸਿੰਘ ਜੀ ਬਿਮਾਰ ਨੇ, ਪਰ ਫਿਰ ਵੀ ਕਿਸ ਤਰ੍ਹਾਂ ਤੁਸੀਂ ਵੇਖੋ ਗੁਜ਼ਾਰਾ ਕਰ ਰਹੇ ਨੇ। ਬੀਬੀ ਜੀ ਦਾ ਨਾਂ ਹੈ ਮਨਜੀਤ ਕੌਰ ਜੀ। ਬੱਚੇ ਇਹਨਾਂ ਦੇ ਡਰਾਈਵਰੀ ਦਾ ਕੰਮ ਕਰਦੇ, 2-2.5 ਮਹੀਨੇ ਤੋਂ ਘਰ ਨਹੀਂ ਆਏ ਤੇ ਵੇਖੋ ਜਦੋਂ ਹੜ੍ਹਾਂ ਦੀ ਮਾਰ ਪਈ ਤਾਂ ਬੇਬੇ ਬਾਪੂ ਜੀ ਇਸ ਤਰ੍ਹਾਂ ਆਪਣਾ ਛੱਤ ਤੇ ਗੁਜ਼ਾਰਾ ਕਰ ਰਹੇ ਨੇ। ਹੁਣ ਦੇਖੋ ਕੁਦਰਤ ਦਾ ਕਹਿਰ, ਇੱਕ ਪਾਸੇ ਹੜ੍ਹ ਨੇ, ਛੱਤਾਂ ਤੇ ਜਿਹੜੇ ਲੋਕ ਗੁਜ਼ਾਰਾ ਕਰ ਰਹੇ ਨੇ, ਉੱਤੋਂ ਮੀਂਹ ਪੈ ਰਿਹਾ। ਹੁਣ ਦੇਖੋ ਤਰਪਾਲਾਂ ਲਗਾ ਕੇ ਖੁਦ ਨੂੰ ਮੀਂਹ ਦੇ ਪਾਣੀ ਤੋਂ ਬਚਾ ਰਹੇ ਨੇ ਬੇਬੇ ਬਾਪੂ ਜੀ, ਜੋ ਮਸਾਂ ਹੀ ਗੁਜ਼ਾਰਾ ਕਰ ਰਹੇ ਨੇ, ਮਸਾਂ ਹੀ ਆਪਣਾ ਆਪ ਸੰਭਾਲ ਰਹੇ ਨੇ। ਬੀਬੀ ਜੀ, ਬਹੁਤ ਹੀ ਮੁਸੀਬਤ ਆ ਗਈ ਵੱਡੀ।
ਕੀ ਕਰੀਏ ਫਿਰ ਹੁਣ, ਚਾਹ ਪਾਣੀ ਬਣਾ ਆਂਦੀਆਂ ਸੀ ਵਹੁਟੀਆਂ ਵੀ ਨਾਲ ਚੱਲ ਫਿਰੋ, ਸਾਡੇ ਨਾਲ ਚੱਲੋ। ਮੈਂ ਕਿਹਾ ਇਹਨਾਂ ਨੂੰ ਕੌਣ ਚਾਹ ਪਾਣੀ, ਆਂਦੇ ਸੀ ਮੈਂ ਨਹੀਂ ਘਰੋਂ ਜਾਣਾ।
ਅੱਛਾ, ਬਾਕੀ ਘਰੋਂ ਚਲੇ ਗਏ ਨੇ ਸਾਰੇ ਘਰ?
ਕੱਲ੍ਹ ਦੇ ਘੱਲੇ ਨੇ, ਕੱਲ੍ਹ ਹੀ ਗਏ ਨੇ, ਜਾਂ ਉਹ ਘਰ ਵਾਲੀ ਆ ਇੱਕ ਵਹੁਟੀ ਤੇ ਇੱਕ ਇੱਥੇ ਆ, ਤੇ ਕੱਲ੍ਹ ਘਲਾਏ ਨੇ।
ਅੱਛਾ, ਕੱਲ ਗਏ ਜੀ। ਜੀ।
ਅਸੀਂ ਆਖਿਆ ਵੀ ਪਾਣੀ ਬਹੁਤ ਆ ਤੇ ਚੱਲ ਤੁਸੀਂ ਚੱਲ ਜਾਓ, ਰੌਲਾ ਬੜਾ ਪਿਆ ਪਾਣੀ ਦਾ।
ਹੂੰ ਹੂੰ
ਅਸੀਂ ਤੇ ਚਲੋ ਅੱਗੇ ਹੀ ਕੰਢੇ ਤੇ ਬੈਠੇ, ਸਾਡੀ ਕਿਹੜੀ ਗੱਲ ਆ। ਮੈਂ ਕਿਹਾ ਤੁਸੀਂ ਤਾਂ ਕਿਹੜੀ ਕੋਈ ਅਜੇ ਵੇਖਿਆ ਨੀ, ਤੁਸੀਂ ਤੇ ਜਾਓ, ਪਾਣੀ ਦਾ ਤੇ ਪਤਾ ਨਹੀਂ ਹੁੰਦਾ ਕਿੰਨਾ ਕੁ ਆ ਜਾਣਾ। ਰਾਤੀ ਮੈਂ ਆਖਾਂ ਪਾਣੀ ਆ।
ਤੇ ਤੁਸੀਂ ਆਪਣੀ ਜਾਨ ਜੋਖਮ 'ਚ ਪਾ ਕੇ ਬੈਠੇ, ਤੁਹਾਨੂੰ ਆਪਣੀ ਜਾਨ ਦਾ ਕੋਈ ਫਿਕਰ ਨਹੀਂ, ਬੱਚਿਆਂ ਨੂੰ ਤਾਂ ਭੇਜਦਾ।
ਅਸੀਂ ਤੇ ਸਭ ਕੁਝ ਵੇਖਿਆ ਆ, ਸਾਨੂੰ ਹੁਣ ਕੋਈ ਗੱਲ ਨਹੀਂ ਜਿਸ ਤਰ੍ਹਾਂ ਹੋਊ ਸਾਡੇ ਨਾਲ। ਹਾਂ,
ਬਾਪੂ ਜੀ ਦੀ ਤਬੀਅਤ ਵੀ ਠੀਕ ਨਹੀਂ ਹੈ, ਮੈਂ ਦੇਖਿਆ ਉਹਨਾਂ ਨੇ ਪਾਈਪ ਪਾਈ ਹੋਈ ਹੈ।
4 ਸਾਲ ਹੋ ਗਏ ਇਹਨਾਂ ਨੂੰ ਪੈਪ ਪਈ ਨੂੰ ਤੇ ਆਪਰੇਸ਼ਨ ਹੋਇਆ ਸੰਘ ਦਾ ਤੇ ਨਾ ਕੋਈ ਚੀਜ਼, ਪਹਿਲਾਂ ਚੀਜ਼ ਕੋਈ ਖਾਂਦੇ ਸੀ ਤੇ ਨੱਕ ਥਾਣੀ ਨਿਕਲ ਜਾਂਦੀ ਹੈ।
ਹੂੰ
ਹੁਣ ਸਰਿੰਜ ਨਾਲ ਹੀ ਪਾਣੀ ਤਾਣੀ, ਨਾਰੀਅਲ ਦਾ ਪਾਣੀ, ਦੁੱਧ, ਚਾਹ ਉਹਦੇ ਨਾਲ ਹੀ ਪਿਆਲੀ ਦੀ ਹੈ।
ਹੂੰ ਤੇ ਰਾਸ਼ਨ ਪਾਣੀ ਆ ਰਿਹਾ? ਮੈਂ ਵੇਖਿਆ ਬਹੁਤ ਸਾਰੇ ਟਰੈਕਟਰ ਟਰਾਲੀਆਂ ਤੇ ਇੱਥੇ ਨੌਜਵਾਨ ਲੱਗੇ ਹੋਏ ਨੇ ਮਦਦ ਪਹੁੰਚਾਉਣ ਲਈ।
ਬਹੁਤ ਜ਼ਿਆਦਾ ਵੀ ਇੰਨਾ ਉਹ ਦੁੱਧ ਵੀ ਦੇ ਜਾਂਦੇ ਆ, ਪ੍ਰਸ਼ਾਦੇ ਦੇ ਜਾਂਦੇ, ਜਿਹੜੀ ਚੀਜ਼ ਦੀ ਲੋੜ ਆ ਉਹ ਆਪ ਇੱਥੇ ਆਉਂਦੇ ਨੇ, ਇੱਥੇ ਆਪ ਆਉਂਦੇ ਨੇ।
ਉਹ ਵੇਖੋ, ਆਹ ਦੇਖੋ ਹੋਰ ਆ ਗਏ ਨੇ ਇੱਥੇ ਤੁਹਾਨੂੰ ਰਾਸ਼ਨ ਪਹੁੰਚਾਉਣ ਦੇ ਲਈ।
ਹਾਂ
ਇਹ ਸਾਰੇ ਲੋਕ ਵੀ ਧੰਨ ਨੇ, ਵੀ ਰੱਬ ਦਾ ਰੂਪ ਨੇ।
ਹਾਂ, ਵੀ ਇੱਕ ਕਿਤੇ ਤੁਸੀਂ ਅਸੀਂ ਗਿਣਨ ਗੋਚਰੀ ਟਰਾਲੀ ਨਾਲ
ਤਾਂ ਬਿਲਕੁਲ ਇਹ ਨੇ ਲੋਕ ਜਿਹੜੇ ਸੇਵਾ ਦੇ ਲਈ ਅੱਗੇ ਆਉਂਦੇ ਨੇ। ਟਰੈਕਟਰ ਟਰਾਲੀਆਂ ਬਥੇਰੀਆਂ ਇੱਥੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਚੋਂ ਗੁਜ਼ਰਦੀਆਂ ਨੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੋ?
ਹੋਰ ਠੀਕ ਆ ਬਹੁਤ ਠੀਕ ਆ।
ਕਿਸੇ ਵੀ ਚੀਜ਼ ਦੀ ਲੋੜ ਹੋਵੇ?
ਕੋਈ
ਸਤਿ ਸ਼੍ਰੀ ਅਕਾਲ ਚਾਚੀ।
ਹਾਂ, ਹਾਂਜੀ ਹਾਂਜੀ, ਕੋਈ ਨਹੀਂ, ਤੁਹਾਡੇ ਪੁੱਤ ਅਸੀਂ
ਸਭ ਕੁਝ ਹਾਂ ਨਾ
ਤੁਹਾਡੇ ਵਾਸਤੇ ਮੈਂ ਸਪੈਸ਼ਲ
ਤੁਹਾਡੇ ਨਾਲ ਹੀ ਆ।
ਨਹੀਂ ਬੜਾ ਕੁਛ।
ਅੱਜ ਦੁੱਧ ਵਗੈਰਾ ਪਿੰਡੋਂ ਲੈ ਕੇ ਆਇਆ।
ਕੋਈ ਨਹੀਂ, ਇਹਨਾਂ ਦੀ ਤੇ ਕੋਈ ਲੋੜ ਨਹੀਂ, ਸਾਨੂੰ ਦੁੱਧ ਹੀ ਸਿਰਫ ਚਾਹੀਦਾ ਸੀ।
ਉਹ ਦੁੱਧ ਦੀ ਬੋਤਲ ਕਿੱਥੇ ਆ? ਆਹ ਦੁੱਧ ਮੈਂ ਘਰ ਦਾ ਲੈ ਕੇ ਆਇਆ ਜੇ, ਇਹ ਚਾਚਾ ਜੀ ਨੂੰ ਜ਼ਰੂਰ ਦਿਓ।
ਆ ਨਹੀਂ ਇਹ ਤੇ ਆ
ਠੀਕ ਆ? ਆਹ ਹੋਰ ਵੀ ਤੁਹਾਡੇ
ਤੇ ਮੇਰੀ ਗੱਲ ਸੁਣੋ,
ਮੈਂ ਨਹੀਂ, ਤੁਸੀਂ ਹੋਰ ਥਾਂ
ਖਾਣ ਲਈ ਸਮਾਨ।
ਜੇ ਮਾਤਾ ਜੀ ਮੇਰੀ ਗੱਲ ਸੁਣੋ, ਜੇ
ਦੇ ਦਿਓ।
ਨਹੀਂ, ਸਾਡੇ ਕੋਲ
ਆਪਣੀ ਜਾਨ ਹੈ ਨਾ ਤੇ ਸਭ ਕੁਝ, ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਹਾਨੂੰ ਲੈ ਕੇ ਚੱਲੀਏ।
ਸਾਡੇ ਕੋਲ ਟਰਾਲੀ ਸਮਾਨ ਦੀ ਭਰੀ ਆ, ਇਹ ਤੁਹਾਡੇ ਵਾਸਤੇ ਮੈਂ ਦੁੱਧ ਜ਼ਰੂਰ ਲੈ
ਬਾਪੂ ਜੀ ਦੀ
ਜੇ ਆਪਣੀ
ਕੇ ਆਇਆ।
ਬਾਪੂ ਜੀ ਤਬੀਅਤ ਵੀ ਠੀਕ ਨਹੀਂ ਹੈ ਭਾਈ ਉਹਨਾਂ ਦਾ।
ਜਾਨ ਬਚੂਗੀ, ਹਾਂ, ਉਹਨੂੰ ਲੈ ਕੇ, ਜੇ ਆਪਣੀ ਜਾਨ ਬਚੂਗੀ ਨਾ ਤੇ ਘਰ ਦੋਹਰੇ ਬਣ ਜਾਣਗੇ, ਸਾਰਾ ਕੁਝ ਮਿਲ ਜੂਗਾ।
ਇਹ ਨਾ ਬਲਜਿੰਦਰ ਆਂਦਾ ਸੀ ਮੇਰੇ ਨਾਲ, ਮੇਰੀ ਗੱਲ ਵੀ ਕਰਾਇਓ। ਬਲਜਿੰਦਰ ਆਂਦਾ ਸੀ,
ਹਾਂਜੀ ਹਾਂਜੀ।
ਅੱਛਾ।
ਫੋਨ ਤੇ ਗੱਲ ਕਰੋ ਉਹਦੇ ਨਾਲ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਸਭ ਦੇ ਸਾਹਮਣੇ ਨੇ। ਬੀਬੀ ਬਾਪੂ ਇੱਥੇ ਹੀ ਨੇ, ਕਹਿੰਦੇ ਅਸੀਂ ਘਰ ਛੱਡ ਕੇ ਨਹੀਂ ਜਾਣਾ, ਮੀਂਹ ਇੰਨਾ ਪੈ ਰਿਹਾ। ਤੁਸੀਂ ਸੋਚੋ ਕਿ ਕਿਸ ਤਰ੍ਹਾਂ ਉਹ ਇੱਥੇ ਛੱਤ ਤੇ ਗੁਜ਼ਾਰਾ ਕਰ ਰਹੇ ਨੇ। ਬੜੀ ਮੁਸ਼ਕਲ ਦੇ ਨਾਲ ਬਿਮਾਰ ਬਾਪੂ ਜੀ ਜੋ ਨੇ ਤਰਪਾਲਾਂ ਪਾ ਰਹੇ ਨੇ, ਪਰ ਤੁਸੀਂ ਆਪ ਸੋਚੋ ਕਿ ਹਾਲਾਤ ਕਿੰਨੇ ਦੁਸ਼ਵਾਰ ਨੇ, ਕਿਸ ਤਰ੍ਹਾਂ ਇਹਨਾਂ ਲੋਕਾਂ ਦੀ, ਇਹਨਾਂ ਬਜ਼ੁਰਗਾਂ ਦੀ ਪ੍ਰੀਖਿਆ ਲੈ ਰਹੇ ਨੇ। ਤੇ ਸਾਹਮਣੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪਾਣੀ ਪਾਣੀ ਹੈ, ਥੱਲੇ ਘਰ 'ਚ ਪਾਣੀ ਭਰਿਆ ਹੋਇਆ, 5-5 7-7 ਫੁੱਟ ਪਾਣੀ ਹੈ, ਪਰ ਘਰ ਛੱਡਣ ਨੂੰ ਜੀ ਨਹੀਂ ਕਰਦਾ। ਇਹਨਾਂ ਨੇ ਬੱਚਿਆਂ ਨੂੰ ਤਾਂ ਭੇਜ ਦਿੱਤਾ ਹੈ ਤੇ ਕਹਿੰਦੇ ਅਸੀਂ ਤਾਂ ਜ਼ਿੰਦਗੀ ਦੇ ਉਸ ਪੜਾਅ ਤੇ ਆ, ਸਾਨੂੰ ਕੋਈ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਪਰ ਇਹ ਤਸਵੀਰਾਂ ਜੋ ਨੇ ਦਿਲ ਝੰਜੋੜ ਦੇਣ ਵਾਲੀਆਂ ਨੇ ਕਿ ਕਿਸ ਤਰ੍ਹਾਂ ਇਹ ਲੋਕ ਇੱਥੇ ਗੁਜ਼ਾਰਾ ਕਰ ਰਹੇ ਨੇ। ਲਗਾਤਾਰ ਸਾਡੀ ਕੋਸ਼ਿਸ਼ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਈਏ ਤੇ ਧੰਨ ਨੇ ਇਹ ਲੋਕ। ਅਸੀਂ ਸਾਰੇ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੋ ਐਸੇ ਮਾਹੌਲ ਦੇ ਵਿੱਚ, ਇਹਨਾਂ ਹਾਲਾਤਾਂ 'ਚ ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਅਜਨਾਲਾ ਦੇ ਪਿੰਡ ਗੱਗੋਮਾਲ ਦੀ ਇਹ ਤਸਵੀਰ। ਲਗਾਤਾਰ ਸਾਡੀ ਕੋਸ਼ਿਸ਼ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਈਏ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera।
ਪ੍ਰਸ਼ਨ ਹੋਇਆ ਸੰਘ ਦਾ ਤੇ ਪਹਿਲਾਂ ਚੀਜ਼ ਕੋਈ ਖਾਂਦੇ ਸੀ ਤੇ ਨੱਕ ਥਾਣੀ ਨਿਕਲ ਜਾਂਦੀ ਹੈ।
ਆਪਣੀ ਜਾਨ ਜੋਖਮ 'ਚ ਪਾ ਕੇ ਬੈਠੇ, ਤੁਹਾਨੂੰ ਆਪਣੀ ਜਾਨ ਦਾ ਕੋਈ ਫਿਕਰ ਨਹੀਂ, ਬੱਚਿਆਂ ਨੂੰ ਤਾਂ ਭੇਜਦਾ।
ਅਸੀਂ ਤੇ ਸਭ ਕੁਝ ਵੇਖਿਆ ਆ, ਸਾਨੂੰ ਹੁਣ ਕੋਈ ਗੱਲ ਨਹੀਂ ਜਿਸ ਤਰ੍ਹਾਂ ਹੋਊ ਸਾਡੇ ਨਾਲ।
ਇਸ ਵਕਤ ਅਸੀਂ ਅਜਨਾਲਾ ਹਲਕੇ 'ਚ ਮੌਜੂਦ ਹਾਂ, ਪਿੰਡ ਹੈ ਗੱਗੋਮਾਲ। ਹਾਲਾਤ ਇਹ ਨੇ ਕਿ ਇਹ ਇਲਾਕਾ ਜੋ ਹੈ ਚਾਰੇ ਪਾਸਿਓਂ ਪਾਣੀ ਨਾਲ ਘਿਰਿਆ ਹੋਇਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਜਦੋਂ ਅਸੀਂ ਇੱਥੋਂ ਗੁਜ਼ਰ ਰਹੇ ਸੀ, ਅਸੀਂ ਘਰ ਦੇਖਿਆ, ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਘਰ ਦੇ ਅੰਦਰ ਪਾਣੀ ਵੜਿਆ ਹੋਇਆ ਸੀ ਤੇ ਉੱਪਰ ਅਸੀਂ ਦੇਖਿਆ ਕਿ ਬੇਬੇ ਬਾਪੂ ਜੋ ਨੇ ਉਹ ਮਸਾਂ ਗੁਜ਼ਾਰਾ ਕਰ ਰਹੇ ਨੇ, ਇੱਕ ਤਾਕ ਦੇ ਵਿੱਚ ਸੀ। ਅਸੀਂ ਆਏ ਉਹਨਾਂ ਨਾਲ ਗੱਲਬਾਤ ਕਰਨ ਲਈ, ਉਹਨਾਂ ਦੇ ਹਾਲਾਤ ਜਾਣਨ ਦੇ ਲਈ। ਬਾਪੂ ਮਹਿੰਦਰ ਸਿੰਘ ਜੀ ਬਿਮਾਰ ਨੇ, ਪਰ ਫਿਰ ਵੀ ਕਿਸ ਤਰ੍ਹਾਂ ਤੁਸੀਂ ਵੇਖੋ ਗੁਜ਼ਾਰਾ ਕਰ ਰਹੇ ਨੇ। ਬੀਬੀ ਜੀ ਦਾ ਨਾਂ ਹੈ ਮਨਜੀਤ ਕੌਰ ਜੀ। ਬੱਚੇ ਇਹਨਾਂ ਦੇ ਡਰਾਈਵਰੀ ਦਾ ਕੰਮ ਕਰਦੇ, 2-2.5 ਮਹੀਨੇ ਤੋਂ ਘਰ ਨਹੀਂ ਆਏ ਤੇ ਵੇਖੋ ਜਦੋਂ ਹੜ੍ਹਾਂ ਦੀ ਮਾਰ ਪਈ ਤਾਂ ਬੇਬੇ ਬਾਪੂ ਜੀ ਇਸ ਤਰ੍ਹਾਂ ਆਪਣਾ ਛੱਤ ਤੇ ਗੁਜ਼ਾਰਾ ਕਰ ਰਹੇ ਨੇ। ਹੁਣ ਦੇਖੋ ਕੁਦਰਤ ਦਾ ਕਹਿਰ, ਇੱਕ ਪਾਸੇ ਹੜ੍ਹ ਨੇ, ਛੱਤਾਂ ਤੇ ਜਿਹੜੇ ਲੋਕ ਗੁਜ਼ਾਰਾ ਕਰ ਰਹੇ ਨੇ, ਉੱਤੋਂ ਮੀਂਹ ਪੈ ਰਿਹਾ। ਹੁਣ ਦੇਖੋ ਤਰਪਾਲਾਂ ਲਗਾ ਕੇ ਖੁਦ ਨੂੰ ਮੀਂਹ ਦੇ ਪਾਣੀ ਤੋਂ ਬਚਾ ਰਹੇ ਨੇ ਬੇਬੇ ਬਾਪੂ ਜੀ, ਜੋ ਮਸਾਂ ਹੀ ਗੁਜ਼ਾਰਾ ਕਰ ਰਹੇ ਨੇ, ਮਸਾਂ ਹੀ ਆਪਣਾ ਆਪ ਸੰਭਾਲ ਰਹੇ ਨੇ। ਬੀਬੀ ਜੀ, ਬਹੁਤ ਹੀ ਮੁਸੀਬਤ ਆ ਗਈ ਵੱਡੀ।
ਆ ਕੀ ਕਰੀਏ ਫਿਰ ਹੁਣ, ਚਾਹ ਪਾਣੀ ਬਣਾ ਆਂਦੀਆਂ ਸੀ ਵਹੁਟੀਆਂ ਵੀ ਨਾਲ ਚੱਲ ਪਿਓ, ਸਾਡੇ ਨਾਲ ਚੱਲੋ। ਮੈਂ ਕਿਹਾ ਇਹਨਾਂ ਨੂੰ ਕੌਣ ਚਾਹ ਪਾਣੀ, ਕਹਿੰਦੇ ਸੀ ਮੈਂ ਨਹੀਂ ਘਰੋਂ ਜਾਣਾ।
ਅੱਛਾ, ਬਾਕੀ ਘਰੋਂ ਚਲੇ ਗਏ ਨੇ ਸਾਰੇ?
ਕੱਲ੍ਹ ਦੇ ਘੱਲੇ ਨੇ, ਕੱਲ੍ਹ ਹੀ ਗਏ ਨੇ, ਜੇ ਉਹ ਘਰ ਵਾਲੀ ਆ ਇੱਕ ਵਹੁਟੀ ਤੇ ਇੱਕ ਇੱਥੇ ਆ, ਤੇ ਕੱਲ੍ਹ ਘਲਾਏ ਨੇ।
ਘਰ? ਅੱਛਾ, ਕੱਲ ਗਏ। ਜੀ ਜੀ।
ਅਸੀਂ ਆਖਿਆ ਵੀ ਪਾਣੀ ਬਹੁਤ ਆ ਤੇ ਚੱਲ ਤੁਸੀਂ ਚੱਲ ਜਾਓ, ਰੌਲਾ ਬੜਾ ਪਿਆ ਪਾਣੀ ਦਾ।
ਹੂੰ ਹੂੰ
ਅਸੀਂ ਤੇ ਚਲੋ ਅੱਗੇ ਹੀ ਕੰਢੇ ਤੇ ਬੈਠੇ, ਸਾਡੀ ਕਿਹੜੀ ਗੱਲ ਆ। ਮੈਂ ਕਿਹਾ ਤੁਸੀਂ ਤੇ ਕਿਹੜੀ ਕੋਈ ਅਜੇ ਵੇਖਿਆ ਨੀ, ਤੁਸੀਂ ਤੇ ਜਾਓ, ਪਾਣੀ ਦਾ ਤੇ ਪਤਾ ਨਹੀਂ ਹੁੰਦਾ ਕਿੰਨਾ ਕੁ ਆ ਜਾਣਾ।
ਹੂੰ।
ਰਾਤੀ ਮੈਂ ਆਖਾਂ ਪਾਣੀ ਆ।
ਤੇ ਤੁਸੀਂ ਆਪਣੀ ਜਾਨ ਜੋਖਮ 'ਚ ਪਾ ਕੇ ਬੈਠੇ, ਤੁਹਾਨੂੰ ਆਪਣੀ ਜਾਨ ਦਾ ਕੋਈ ਫਿਕਰ ਨਹੀਂ, ਬੱਚਿਆਂ ਨੂੰ ਤਾਂ ਭੇਜਦਾ।
ਅਸੀਂ ਤੇ ਸਭ ਕੁਝ ਵੇਖਿਆ ਆ, ਸਾਨੂੰ ਹੁਣ ਕੋਈ ਗੱਲ ਨਹੀਂ ਜਿਸ ਤਰ੍ਹਾਂ ਹੋਊ ਸਾਡੇ ਨਾਲ।
ਹੂੰ।
ਹਾਂ,
ਬਾਪੂ ਜੀ ਦੀ ਤਬੀਅਤ ਵੀ ਠੀਕ ਨਹੀਂ ਹੈ, ਮੈਂ ਦੇਖਿਆ ਉਹਨਾਂ ਨੇ ਪਾਈਪ ਪਾਈ ਹੋਈ ਹੈ।
4 ਸਾਲ ਹੋ ਗਏ ਇਹਨਾਂ ਨੂੰ ਪੈਪ ਪਈ ਨੂੰ ਤੇ ਆਪਰੇਸ਼ਨ ਹੋਇਆ ਸੰਘ ਦਾ, ਤੇ ਨਾ ਕੋਈ ਚੀਜ਼, ਪਹਿਲਾਂ ਚੀਜ਼ ਕੋਈ ਖਾਂਦੇ ਸੀ ਤੇ ਨੱਕ ਥਾਣੀ ਨਿਕਲ ਜਾਂਦੀ ਹੈ।
ਹੂੰ
ਹੁਣ ਸਰਿੰਜ ਨਾਲ ਹੀ ਪਾਣੀ ਤਾਣੀ, ਨਾਰੀਅਲ ਦਾ ਪਾਣੀ, ਦੁੱਧ, ਚਾਹ ਉਹਦੇ ਨਾਲ ਹੀ ਪਿਆਲੀ ਦੀ ਹੈ।
ਹੂੰ। ਤੇ ਰਾਸ਼ਨ ਪਾਣੀ ਆ ਰਿਹਾ? ਮੈਂ ਵੇਖਿਆ ਬਹੁਤ ਸਾਰੇ ਟਰੈਕਟਰ ਟਰਾਲੀਆਂ ਤੇ ਇੱਥੇ ਨੌਜਵਾਨ ਲੱਗੇ ਹੋਏ ਨੇ ਮਦਦ ਪਹੁੰਚਾਉਣ ਲਈ।
ਬਹੁਤ ਜ਼ਿਆਦਾ ਆ ਵੀ ਇੰਨਾ ਉਹ ਦੁੱਧ ਵੀ ਦੇ ਜਾਂਦੇ ਆ, ਪ੍ਰਸ਼ਾਦੇ ਦੇ ਜਾਂਦੇ, ਜਿਹੜੀ ਚੀਜ਼ ਦੀ ਲੋੜ ਆ ਉਹ ਆਪ ਇੱਥੇ ਆਉਂਦੇ ਨੇ, ਇੱਥੇ ਆਪ ਆਉਂਦੇ ਨੇ।
ਉਹ ਵੇਖੋ, ਆਹ ਦੇਖੋ, ਹੋਰ ਆ ਗਏ ਨੇ ਇੱਥੇ ਤੁਹਾਨੂੰ ਰਾਸ਼ਨ ਪਹੁੰਚਾਉਣ ਦੇ ਲਈ।
ਹਾਂ
ਇਹ ਸਾਰੇ ਲੋਕ ਵੀ ਧੰਨ ਨੇ, ਵੀ ਰੱਬ ਦਾ ਰੂਪ ਨੇ।
ਹਾਂ, ਵੀ ਇੱਕ ਕਿਤੇ ਤੁਸੀਂ ਅਸੀਂ ਗਿਣਨ ਗੋਚਰੀ ਟਰਾਲੀ ਨਾਲ ਆਖਰ।
ਹੂੰ। ਤਾਂ ਬਿਲਕੁਲ ਇਹ ਨੇ ਲੋਕ ਜਿਹੜੇ ਸੇਵਾ ਦੇ ਲਈ ਅੱਗੇ ਆਉਂਦੇ ਨੇ। ਟਰੈਕਟਰ ਟਰਾਲੀਆਂ ਬਥੇਰੀਆਂ ਇੱਥੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਚੋਂ ਗੁਜ਼ਰਦੀਆਂ ਨੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੋ?
ਹੋਰ ਠੀਕ ਆ, ਬਹੁਤ ਠੀਕ ਆ।
ਕਿਸੇ ਵੀ ਚੀਜ਼ ਦੀ ਲੋੜ ਹੋਵੇ?
ਕੋਈ
ਸਤਿ ਸ਼੍ਰੀ ਅਕਾਲ ਚਾਚੀ।
ਹਾਂ, ਹਾਂਜੀ ਹਾਂਜੀ, ਕੋਈ ਨਹੀਂ, ਤੁਹਾਡੇ ਪੁੱਤ ਅਸੀਂ
ਸਭ ਕੁਝ ਹਾਂ ਨਾ
ਤੁਹਾਡੇ ਵਾਸਤੇ ਮੈਂ ਸਪੈਸ਼ਲ
ਤੁਹਾਡੇ ਨਾਲ ਹੀ ਆ।
ਨਹੀਂ, ਬੜਾ ਕੁਛ।
ਅੱਜ ਦੁੱਧ ਵਗੈਰਾ ਪਿੰਡੋਂ ਲੈ ਕੇ ਆਇਆ। ਉਹ ਦੁੱਧ ਦੀ ਬੋਤਲ ਕਿੱਥੇ ਆ?
ਕੋਈ ਨਹੀਂ, ਇਹਨਾਂ ਦੀ ਤੇ ਕੋਈ ਲੋੜ ਨਹੀਂ, ਸਾਨੂੰ ਦੁੱਧ ਹੀ ਸਿਰਫ ਚਾਹੀਦਾ ਸੀ।
ਆਹ ਦੁੱਧ ਮੈਂ ਘਰ ਦਾ ਲੈ ਕੇ ਆਇਆ ਜੇ, ਇਹ ਚਾਚਾ ਜੀ ਨੂੰ ਜ਼ਰੂਰ ਦਿਓ, ਠੀਕ ਆ?
ਆ ਆ ਨਹੀਂ, ਇਹ ਤੇ
ਤੇ
ਆਹ ਹੋਰ ਵੀ
ਆ
ਮੇਰੀ ਗੱਲ ਸੁਣੋ,
ਤੁਹਾਡੇ ਖਾਣ ਲਈ ਸਮਾਨ।
ਮੈਂ ਨਹੀਂ, ਤੁਸੀਂ ਹੋਰ ਥਾਂ ਦੇ ਦਿਓ।
ਜੇ ਮਾਤਾ ਜੀ ਮੇਰੀ ਗੱਲ ਸੁਣੋ, ਜੇ
ਹੈਂ।
ਨਹੀਂ, ਸਾਡੇ
ਆਪਣੀ ਜਾਨ ਹੈ ਨਾ ਤੇ ਸਭ ਕੁਝ, ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਹਾਨੂੰ ਲੈ ਕੇ ਚੱਲੀਏ।
ਕੋਲ ਟਰਾਲੀ ਸਮਾਨ ਦੀ ਭਰੀ ਆ, ਇਹ ਤੁਹਾਡੇ ਵਾਸਤੇ ਮੈਂ ਦੁੱਧ ਜ਼ਰੂਰ ਲੈ ਕੇ ਆਇਆ।
ਜੇ ਆਪਣੀ ਜਾਨ ਬਚੂਗੀ, ਹਾਂ ਉਹਨੂੰ ਲੈ ਕੇ,
ਬਾਪੂ ਜੀ ਤਬੀਅਤ ਵੀ ਠੀਕ ਨਹੀਂ ਹੈ, ਪਾਈਪ ਉਹਨਾਂ ਨੂੰ।
ਨਹੀਂ।
ਜੇ ਆਪਣੀ ਜਾਨ ਬਚੂਗੀ ਨਾ ਤੇ ਘਰ ਦੋਹਰੇ ਬਣ ਜਾਣਗੇ, ਸਾਰਾ ਕੁਝ ਮਿਲ ਜੂਗਾ।
ਇਹ ਨਾ ਬਲਜਿੰਦਰ ਆਂਦਾ ਸੀ ਮੇਰੇ ਨਾਲ, ਮੇਰੀ ਗੱਲ ਵੀ ਕਰਾਇਓ। ਬਲਜਿੰਦਰ ਆਂਦਾ ਸੀ,
ਹਾਂਜੀ ਹਾਂਜੀ।
ਅੱਛਾ।
ਫੋਨ ਤੇ ਗੱਲ ਕਰੋ ਉਹਦੇ ਨਾਲ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਸਭ ਦੇ ਸਾਹਮਣੇ ਨੇ। ਬੀਬੀ ਬਾਪੂ ਇੱਥੇ ਹੀ ਨੇ, ਕਹਿੰਦੇ ਅਸੀਂ ਘਰ ਛੱਡ ਕੇ ਨਹੀਂ ਜਾਣਾ, ਮੀਂਹ ਇੰਨਾ ਪੈ ਰਿਹਾ, ਤੁਸੀਂ ਸੋਚੋ ਕਿ ਕਿਸ ਤਰ੍ਹਾਂ ਉਹ ਇੱਥੇ ਛੱਤ ਤੇ ਗੁਜ਼ਾਰਾ ਕਰ ਰਹੇ ਨੇ। ਬੜੀ ਮੁਸ਼ਕਲ ਦੇ ਨਾਲ ਬਿਮਾਰ ਬਾਪੂ ਜੀ ਜੋ ਨੇ ਤਰਪਾਲਾਂ ਪਾ ਰਹੇ ਨੇ, ਪਰ ਤੁਸੀਂ ਆਪ ਸੋਚੋ ਕਿ ਹਾਲਾਤ ਕਿੰਨੇ ਦੁਸ਼ਵਾਰ ਨੇ, ਕਿਸ ਤਰ੍ਹਾਂ ਇਹਨਾਂ ਲੋਕਾਂ ਦੀ, ਇਹਨਾਂ ਬਜ਼ੁਰਗਾਂ ਦੀ ਪ੍ਰੀਖਿਆ ਲੈ ਰਹੇ ਨੇ। ਤੇ ਸਾਹਮਣੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪਾਣੀ ਪਾਣੀ ਹੈ, ਥੱਲੇ ਘਰ 'ਚ ਪਾਣੀ ਭਰਿਆ ਹੋਇਆ, 5-5 7-7 ਫੁੱਟ ਪਾਣੀ ਹੈ, ਪਰ ਘਰ ਛੱਡਣ ਨੂੰ ਜੀ ਨਹੀਂ ਕਰਦਾ। ਇਹਨਾਂ ਨੇ ਬੱਚਿਆਂ ਨੂੰ ਤਾਂ ਭੇਜ ਦਿੱਤਾ ਹੈ ਤੇ ਕਹਿੰਦੇ ਅਸੀਂ ਤਾਂ ਜ਼ਿੰਦਗੀ ਦੇ ਉਸ ਪੜਾਅ ਤੇ ਆ, ਸਾਨੂੰ ਕੋਈ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਪਰ ਇਹ ਤਸਵੀਰਾਂ ਜੋ ਨੇ ਦਿਲ ਝੰਜੋੜ ਦੇਣ ਵਾਲੀਆਂ ਨੇ ਕਿ ਕਿਸ ਤਰ੍ਹਾਂ ਇਹ ਲੋਕ ਇੱਥੇ ਗੁਜ਼ਾਰਾ ਕਰ ਰਹੇ ਨੇ। ਲਗਾਤਾਰ ਸਾਡੀ ਕੋਸ਼ਿਸ਼ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਈਏ ਤੇ ਧੰਨ ਨੇ ਲੋਕ, ਅਸੀਂ ਸਾਰੇ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੋ ਐਸੇ ਮਾਹੌਲ ਦੇ ਵਿੱਚ, ਇਹਨਾਂ ਹਾਲਾਤਾਂ 'ਚ ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਅਜਨਾਲਾ ਦੇ ਪਿੰਡ ਗੱਗੋਮਾਹਲ ਦੀ ਇਹ ਤਸਵੀਰ, ਲਗਾਤਾਰ ਸਾਡੀ ਕੋਸ਼ਿਸ਼ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਈਏ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera।